ਅਸੀਂ ਸਾਰੇ ਮਤਲਬ ਇਲਾਕੇ ਵਾਲੇ ਵੀ ਨਾ, ਅਸੀਂ ਸੰਤ ਨਹੀਂ ਸਮਝਦੇ, ਫੱਕਰ ਸਮਝਦੇ ਤੇ। ਫੱਕਰ ਤਾਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਰੱਬ ਨੇ। ਸਾਲ ਮਹਿਮਾ ਸੁਣਦੇ ਰਹੇ।
ਵਾਹਿਗੁਰੂ।
ਮਹਿਮਾ ਸੁਣ ਤੋਂ ਬਾਅਦ 3 ਸਾਲ ਉਹਨਾਂ ਦੇ ਘਰਾਂ ਹੀ ਰਹਿੰਦੇ ਰਹਿੰਦੇ, ਬਚਨ ਸੁਣਨ ਨਾਲ ਚਲਿਆ ਜਾਣਾ, ਕਦੇ ਕਹਿਣਾ ਵੀ ਸ਼ਿਕਾਰ ਖੇਡਣ ਜਾਣਾ, ਨਾਲ ਚਲਿਆ ਜਾਣਾ। ਕੋਈ ਮਤਲਬ ਇਸ ਗੱਲ ਦਾ ਕੋਈ ਪਤਾ ਨਹੀਂ, ਸਾਈਕਲ 'ਤੇ ਫਿਰੀ ਜਾਣਾ, ਸਾਈਕਲ ਚਲਾਉਂਦਿਆਂ। ਅਸੀਂ ਮਤਲਬ ਕਿਸੇ ਬੰਦੇ ਨੇ ਵੀ ਇਹ ਨਹੀਂ ਸੋਚਿਆ ਵੀ ਇਹ ਰੱਬ ਰੂਪ ਨੇ। ਬਸ ਇਹੀ ਕਹਿਣਾ, ਅੱਜ ਬਾਬਾ ਫੱਕਰ ਮੈਨੂੰ ਮਿਲਿਆ, ਅੱਜ ਬਾਬਾ ਫੱਕਰ ਮੈਨੂੰ ਮਿਲਿਆ। ਸੰਗਤ ਹੁਣ ਤਾਂ ਸੰਗਰਾਂਦ ਨੂੰ ਸਾਰੇ 30 ਕੁ ਬੰਦੇ ਆਉਂਦੇ ਹੁੰਦੇ ਹਨ।
ਵਾਹਿਗੁਰੂ।
ਥੋੜ੍ਹੇ ਆਉਂਦੇ ਹਨ। ਫਿਰ ਉਹ ਤੋਂ ਬਾਅਦ ਕਹਿੰਦੇ ਵੀ ਸੇਵਾ ਸਿਆਂ ਦੇ ਤਾਂ ਮੇਲੇ ਹੀ ਲੱਗ ਜਾਣੇ। ਆਪਣਾ ਗਏ ਤੇ ਪੰਡਤ ਨੂੰ ਪੁੱਛਿਆ ਵੀ ਭਵਿੱਖਬਾਣੀ ਕੀ ਹੈ, ਕਿਸ ਤਰ੍ਹਾਂ ਦਾ ਮੇਰਾ ਸਮਾਂ ਕਿਸ ਤਰ੍ਹਾਂ ਲੰਘੇਗਾ?
ਅੱਛਾ ਜੀ।
ਤੇ ਪੰਡਤ ਕਹਿਣ ਲੱਗਾ, ਬਾਬਾ ਜੀ, ਤੁਹਾਡੇ ਤਾਂ ਬਹੁਤ ਤੁਹਾਡੇ ਡੇਰੇ ਬਣਨੇ ਆ। ਬਾਬਾ ਜੀ ਕਹਿਣ ਲੱਗੇ, ਭਾਈ, ਇਹਦਾ ਦੇਖਿਓ ਤੁਸੀਂ, ਸੇਵਾ ਸਿਆਂ ਦਾ ਵਿਆਹ ਹੋਊਗਾ ਸੇਵਾ ਸਿਆਂ।
ਹਾਂਜੀ।
ਕਿ ਜਿੰਨਾ ਚਿਰ ਬਚਨ ਮੰਨਣਾ ਨਾ,
ਹਾਂਜੀ।
ਓਨਾ ਚਿਰ ਤਾਂ ਮੈਂ ਤੇਰਾ ਜ਼ਿੰਮੇਵਾਰ ਹਾਂ।
ਅੱਛਾ।
ਇਹ ਨਛੱਤਰ।
ਅੱਛਾ ਜੀ।
ਉਹ ਨਛੱਤਰ ਕਹਿਣ ਲੱਗਿਆ ਵੀ ਬਾਬਾ ਜੀ, ਮੈਨੂੰ ਮਾਨਪੁਰ ਵਾਲੀ ਬੀਬੀ ਛੱਡ ਗਈ ਤੁਹਾਡੇ ਕੋਲ।
ਹਾਂਜੀ।
ਤੇ ਇਹ ਮਾਨਪੁਰ ਵਾਲੀ ਬੀਬੀ ਤੁਹਾਡੇ ਕੋਲ ਛੱਡ ਕੇ ਗਈ ਹੈ ਵੀ ਮੇਰੇ ਤੁਸੀਂ ਉਹ ਰੱਖ ਕੇ ਆ।
ਹਾਂਜੀ।
ਬਾਬਾ ਜੀ ਕਹਿਣ ਲੱਗੇ ਵੀ ਇੱਥੇ ਤੈਨੂੰ ਤਾਂ ਬੀਬੀ ਛੱਡ ਕੇ ਗਈ ਹੈ, ਮੈਨੂੰ ਉਰੇ ਕੌਣ ਛੱਡ ਕੇ ਗਿਆ? ਕਹਿੰਦਾ, ਹਾਂ ਸੇਵਾ ਸਿਆਂ, ਪਛਾਣ ਲਿਆ ਮੈਂ, ਕਿਉਂ ਦੀਂਹਦਾ ਨਹੀਂ ਤਾਂ? ਮੈਂ ਕਿਹਾ, ਬਾਬਾ ਜੀ ਕਹਿੰਦੇ ਨੇ ਤੂੰ ਦੀਵਾਲੀ ਵਾਲੇ ਦਿਨ ਆਇਆ ਤਾਂ ਹੈ ਨਹੀਂ ਸਾਨੂੰ ਲੈਣ।
ਹਾਂਜੀ।
ਉਹ ਮੈਨੂੰ ਕਹਿੰਦਾ, ਉਹ ਭਾਈ, ਮੇਰੇ ਤੋਂ ਬੜੀ ਗਲਤੀ ਹੋ ਗਈ, ਜਿਹੜੇ ਮੈਂ ਬਾਬਿਆਂ ਦੇ ਮੂੰਹ 'ਚ ਲੱਡੂ ਪਾਏ ਨੇ ਦੋਏ ਇਕੱਠੇ। ਮੈਂ ਤਾਂ ਦੋਨਾਂ ਅੱਖਾਂ ਮੇਰੀ ਸਲਾਹ ਹੈ, ਮੇਰਾ ਅੰਮ੍ਰਿਤ ਛਕਣ ਦੀ ਸਲਾਹ ਹੈ। ਮੈਨੂੰ ਕਹਿੰਦੇ ਅੰਮ੍ਰਿਤ ਭਾਈ ਕਿਆ ਅੰਮ੍ਰਿਤ ਚ ਪਿਆ, ਤੂੰ ਮੈਨੂੰ ਇਸ਼ਨਾਨ ਕਰਾਉਣਾ, ਸਵੇਰੇ ਉੱਠਦਾ ਹੈ ਅੰਮ੍ਰਿਤ 'ਚ, ਜੇ ਅੰਮ੍ਰਿਤ ਛਕਣਾ ਜਾ ਬਖਸ਼ੀਸ ਨੂੰ ਪੁੱਛ।
ਗੁਰੂ ਦੀ ਪਿਆਰੀ ਸਵਾਰੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪ ਜੀ ਨੂੰ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ ਬ੍ਰਹਮ, ਜਿਨ੍ਹਾਂ ਦੀ ਸੰਗਤ ਬਾਪੂ ਸੇਵਾ ਸਿੰਘ ਜੀ ਨੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਸ਼ੁਰੂ ਤੋਂ ਲੈ ਕੇ ਜਦੋਂ ਤੱਕ ਮਹਾਂਪੁਰਸ਼ ਸਰੀਰ ਵਿੱਚ ਰਹੇ। 11 ਸਾਲ ਬਾਬਾ ਜੀ ਨੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਇਸ਼ਨਾਨ ਦੀ ਸੇਵਾ, 7 ਸਾਲ ਬਾਬਾ ਜੀ ਨੇ ਗੜਵਈ ਦੀ ਸੇਵਾ ਬਾਬਾ ਜੀ ਦੀ ਕੀਤੀ ਤੇ 1 ਸਾਲ 1 ਮਹੀਨਾ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਇਸ ਅਸਥਾਨ ਤੇ ਬਾਬਾ ਜੀ ਦੇ ਘਰ ਰਹੇ।
ਇਸ ਜਗ੍ਹਾ ਤੇ
ਸੋ ਅੱਜ ਮਹਾਂਪੁਰਸ਼ਾਂ ਬਾਰੇ ਉਹਨਾਂ ਦੇ ਅਨਮੋਲ ਬਚਨ, ਜੋ ਬਾਬਾ ਜੀ ਦਾ ਜੀਵਨ ਦੇ ਨਾਲ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਉਹਨਾਂ ਦੇ ਵਿਚਾਰਾਂ ਦੀ, ਮਹਾਂਪੁਰਸ਼ਾਂ ਦੇ ਬਚਨਾਂ ਦੀ ਅੱਜ ਆਪ ਜੀ ਦੇ ਨਾਲ ਸਾਂਝ ਕਰਨ ਲੱਗੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਤੋਂ ਪਹਿਲਾਂ ਤਾਂ ਬਾਬਾ ਜੀ ਇਹ ਦੱਸੋ ਵੀ ਮਹਾਂਪੁਰਸ਼ ਹੰਸਾਲੀ ਸਾਹਿਬ ਕਦੋਂ ਆਏ ਤੇ ਆਪ ਜੀ ਦਾ ਮੇਲ ਮਿਲਾਪ ਕਿਵੇਂ ਹੋਇਆ ਬਾਬਾ ਜੀ ਨਾਲ?
ਇਹ ਤਾਂ ਬਾਬਾ ਜੀ ਜਦੋਂ ਆਏ ਨੇ ਨਾ, ਹਾਂ, 55 ਦੇ।
ਠੀਕ ਹੈ ਜੀ, 1955।
ਹਾਂ, 55 ਤੋਂ ਫਿਰ ਇਹ ਪਹਿਲਾਂ ਬੱਲਾਂ ਆਏ ਨੇ, ਬੱਲਾਂ ਤੋਂ ਫਿਰ ਭਜਨ ਤੋਂ ਬਚਨ ਸਿੰਘ ਲਿਆਇਆ ਇਹਨਾਂ ਨੂੰ ਘੋੜੀ ਤੇ।
ਅੱਛਾ ਜੀ।
ਇੱਥੇ, ਹਾਂ, ਘੋੜੀ ਤੇ ਲਿਆਏ ਨੇ ਤੇ ਫਿਰ ਉਹ ਇੱਥੇ ਆਣ ਕੇ ਫਿਰ ਸੰਗਤ ਦੇ ਨਾਲ ਹੀ ਫਿਰਦੇ ਤੁਰਦਿਆਂ ਦੇ ਨਾਲ ਇਹੋ ਹੀ ਦਰਸ਼ਨ ਦੇ ਰਹੇ। ਅਸੀਂ ਸਾਰੇ ਮਤਲਬ ਇਲਾਕੇ ਵਾਲੇ ਵੀ ਨਾ ਅਸੀਂ ਸੰਤ ਨਹੀਂ ਸੀ ਸਮਝਦੇ, ਫੱਕਰ ਸਮਝਦੇ ਤੇ। ਫੱਕਰ ਤਾਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਰੱਬ ਨੇ।
ਵਾਹਿਗੁਰੂ।
ਤੇ ਅਸੀਂ ਇਹਨਾਂ ਨੂੰ ਬਾਅਦ ਵਿੱਚ ਸਾਨੂੰ ਸੰਗ ਇਹਨਾਂ ਨੇ, ਅਸੀਂ ਜਦੋਂ ਆਏ ਹਾਂ ਸਾਨੂੰ ਬਹਾਨੇ ਨਾਲ ਬੁਲਾਉਂਦੇ ਰਹੇ ਇੱਥੇ ਤੇ ਆ ਜਾਓ ਅੱਜ, ਤੇ ਬਸ ਤੁਹਾਂ ਇੱਥੇ ਹੀ ਰਹਿ ਆਪਣਾ ਆਉਣਾ ਗੁਰਦੁਆਰੇ, ਫਿਰ ਚਾਬੀਆਂ ਦੇ ਕੇ ਫਿਰ ਅੰਦਰਲੇ ਗੁਰਦੁਆਰੇ ਜਾਣਾ। ਤੇ ਇਹਨਾਂ ਨੇ ਫਿਰ ਇੱਥੇ ਫਿਰਦੇ ਤੁਰਦਿਆਂ ਰਹਿਣਾ ਤੇ ਸਾਡੀ ਮਾਤਾ ਨੂੰ ਵੀ ਕਹਿ ਦੇਣਾ ਵੀ ਅੱਜ ਮਾਤਾ ਤੁਹਾਡੇ ਪ੍ਰਸ਼ਾਦਾ ਛਕਣਾ।
ਅੱਛਾ ਜੀ।
ਵੀ ਉਦੋਂ ਬਾਬੇ ਵੇਲਾ ਵੀ ਖੁੱਲ੍ਹੀ ਰੋਟੀ ਖਾ ਲੈਂਦੇ, ਆਪ ਕਹਿ ਕੇ ਪਰੌਂਠਾ ਬਣਾਉਂਦੇ ਹਨ।
ਵਾਹਿਗੁਰੂ।
ਤੇ ਉਦੋਂ ਬਾਅਦ ਫਿਰ ਸਾਰਿਆਂ ਨੇ ਇਹੀ ਗੱਲ ਕਹਿਣਾ, ਅੱਜ ਬਾਬੇ ਫੱਕਰ ਨੂੰ ਮੈਂ ਰੋਟੀ ਖਵਾਉਂਗਾ ਜੀ, ਮੈਂ ਕਰਨਾ, ਉਹਨੇ ਆਪੇ ਮੰਗ ਲੈਣੀ। ਉਹ ਤੋਂ ਬਾਅਦ ਫਿਰ ਆਪਣਾ ਖੇੜੇ ਗਏ, ਬਚਨ ਸਿੰਘ ਦੇ ਕੋਲ ਰਹਿੰਦੇ। ਫਿਰ 3 ਸਾਲ ਮਹਿਮਾ ਸਿੰਘ ਦੇ ਰਹੇ।
ਵਾਹਿਗੁਰੂ।
ਮਹਿਮਾ ਸਿੰਘ ਤੋਂ ਬਾਅਦ 3 ਸਾਲ ਉਹਨਾਂ ਦੇ ਘਰਾਂ ਹੀ ਰਹਿੰਦੇ ਰਹਿੰਦੇ, ਬਚਨ ਸਿੰਘ ਨਾਲ ਚਲਿਆ ਜਾਣਾ, ਕਦੇ ਕਹਿਣਾ ਵੀ ਸ਼ਿਕਾਰ ਖੇਡਣ ਜਾਣਾ, ਨਾਲ ਚਲਿਆ ਜਾਣਾ। ਕੋਈ ਮਤਲਬ ਇਸ ਗੱਲ ਦਾ ਕੋਈ ਪਤਾ ਨਹੀਂ, ਸਾਈਕਲ 'ਤੇ ਫਿਰੀ ਜਾਣਾ, ਸਾਈਕਲ ਚਲਾਉਂਦਿਆਂ। ਅਸੀਂ ਮਤਲਬ ਕਿਸੇ ਬੰਦੇ ਨੇ ਵੀ ਇਹ ਨਹੀਂ ਸੋਚਿਆ ਵੀ ਇਹ ਰੱਬ ਰੂਪ ਨੇ। ਬਸ ਇਹੀ ਕਹਿਣਾ, ਅੱਜ ਬਾਬਾ ਫੱਕਰ ਮੈਨੂੰ ਮਿਲਿਆ, ਅੱਜ ਬਾਬਾ ਫੱਕਰ ਮੈਨੂੰ ਮਿਲਿਆ। ਤੇ ਇੱਥੇ ਰਹਿਣ ਲੱਗ ਗਏ।
ਜਿਹੜੇ ਤੁਹਾਡੇ ਮਦਰ, ਮਾਤਾ ਜੀ ਸੀ ਬਾਪੂ ਜੀ, ਉਹਨਾਂ ਨੂੰ ਕਹਿੰਦੇ ਸੀ ਬਾਬਾ ਜੀ ਵੀ ਮੈਨੂੰ ਰੋਟੀਆਂ ਵੀ ਦੋ ਪ੍ਰਸ਼ਾਦੇ ਛਕਾ ਦਿਓ।
ਮੇਰੀ ਮਾਤਾ ਉਦੋਂ ਅੱਜ ਬੀਬੀ, ਅੱਜ ਮਾਤਾ ਤੇਰੇ ਕੋਲ ਪ੍ਰਸ਼ਾਦਾ ਛਕਣਾ।
ਅੱਛਾ ਜੀ, ਐਸੇ ਘਰ 'ਚ ਜੀ?
ਹਾਂ, ਇਹ ਫਿਰ ਘਰ 'ਚ ਨਹੀਂ, ਹੰਸਾਲੀ ਹੁੰਦੇ ਸੀ।
ਠੀਕ ਹੈ ਜੀ।
ਉਦੋਂ ਹੰਸਾਲੀ ਹੁੰਦੇ ਸਾਂ ਅਸੀਂ।
ਹਾਂਜੀ।
ਥੋੜ੍ਹੇ ਉਦੋਂ ਆਉਂਦਿਆਂ ਆਉਂਦਿਆਂ ਘਰਾਂ ਸਾਡੇ ਆ ਜਾਣਾ, ਹਾਂਜੀ। ਬੈਠਣਾ ਤੇ ਕਹਿਣਾ ਵੀ ਅੱਜ ਪਰੌਂਠਾ ਛਕੂੰਗੇ ਮੈਂ, ਤੁਹਾਡੇ ਲੋਕਾਂ ਦਾ ਪਰੌਂਠਾ ਬਹੁਤ ਵਧੀਆ, ਮੈਂ ਪਰੌਂਠਾ ਛਕੂੰਗਾ।
ਵਾਹਿਗੁਰੂ।
ਦੋ ਦੋ ਵੀ ਛਕ ਜਾਣੇ।
ਵਾਹਿਗੁਰੂ।
ਤੇ ਫਿਰ ਚਲਿਆ ਜਾਣਾ। ਫਿਰ ਇਹ ਗੱਲ ਮੁੰਡਿਆਂ ਦੇ ਨਾਲ ਵੀ ਖੇਡੀ ਜਾਣਾ, ਮਤਲਬ ਕਿਸੇ ਨੂੰ ਸਮਝ ਨਹੀਂ ਇਹ ਗੱਲ ਲੱਗੀ ਪਈ ਇਹ ਰੱਬ ਨੇ।
ਠੀਕ ਹੈ ਜੀ।
ਫਿਰ ਖੇੜੇ ਰਹਿਣ ਲੱਗੇ ਨਿਹੰਗ ਦੇ ਕੋਲ।
ਠੀਕ ਹੈ।
ਉੱਥੇ ਸਮਾਂ ਗੁਜ਼ਾਰਿਆ ਥੋੜ੍ਹਾ ਜਿਹਾ, 10, 12 ਸਾਲ। ਫਿਰ ਘੁੰਮਦੇ, ਫਿਰ ਹਜ਼ੂਰ ਸਾਹਿਬ ਚਲੇ ਗਏ। ਫਿਰ ਹਜ਼ੂਰ ਸਾਹਿਬ ਤੋਂ ਫਿਰ ਆਏ। ਫਿਰ ਇਹਨਾਂ ਨੇ ਕਿਹਾ ਵੀ ਭਾਈ, ਜਿਹੜਾ ਵੀ ਜਿਸ ਤਰ੍ਹਾਂ ਵੀ ਲੰਘਿਆ, ਟਾਈਮ ਲੰਘਿਆ, ਕਿਸੇ ਨੂੰ ਮਾੜਾ ਚੰਗਾ ਕਿਸੇ ਨੂੰ ਨਹੀਂ ਬੋਲਣਾ, ਉਹ ਕਰਨਾ।
ਹਾਂਜੀ।
ਤੇ ਫਿਰ ਉਹਨਾਂ ਨੇ ਇੱਥੇ ਸਾਡੇ ਕੋਲ ਹੀ ਅਸੀਂ ਮਕਾਨ ਪਾ ਲਏ, ਤਾਂ ਬਾਬਿਆਂ ਨੇ ਵੀ ਡੇਰਾ ਪਾਉਣਾ ਸ਼ੁਰੂ ਕਰ ਦਿੱਤਾ।
ਹਾਂਜੀ। ਵਾਹਿਗੁਰੂ।
ਸਾਡੇ ਕੋਲ ਆਪਣਾ ਕਿੱਲਾ ਕੁ, 1.5 ਕੁ ਕਿੱਲਾ ਸਾਰਾ ਬਾਬਿਆਂ ਦਾ ਡੇਰਾ।
ਠੀਕ ਹੈ ਜੀ, ਇੱਥੇ ਸਾਹਮਣੇ ਹੀ ਆਪਣੇ ਜੀ?
1.5 ਕੁ ਕਿੱਲਾ ਹੀ ਹੈ।
ਠੀਕ ਆ, ਬਾਟ ਹੈ।
ਹਾਂ, ਫਿਰ ਇਹਨਾਂ ਨੇ ਜਦੋਂ ਇੱਥੇ ਪਾਉਣ ਲੱਗੇ ਨੇ, ਫਿਰ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਡੀਪੂ ਖੰਡ ਦਾ ਸੀ।
ਅੱਛਾ ਜੀ।
ਤੇ ਖੰਡ ਦੇ ਵਿੱਚ ਫਿਰ ਬਾਬਿਆਂ ਨੇ ਕਰਨਾ, ਭਾਈ ਸਾਨੂੰ ਵੀ ਖੰਡ ਦੇ ਦਿਆ ਕਰੋ। ਫਿਰ ਬਾਬਿਆਂ ਨੇ ਉਹ ਜਿਹੜੀ ਬਚਦੀ ਖੰਡ ਲੈ ਲੈਣੀ ਡੀਪੂ ਰਾਸ਼ਨ ਕਾਰਡ ਤੋਂ ਬਗੈਰ ਵੀ। ਫਿਰ ਬਾਬਿਆਂ ਨੇ ਕਹਿਣਾ, ਭਾਈ ਜਾਓ ਸੇਵਾ ਸਿੰਘ ਦੇ ਘਰੋਂ ਦੁੱਧ ਲਿਆਓ।
ਅਤੇ ਦੁੱਧ ਸਾਡੇ ਘਰਦਿਆਂ ਨੇ ਭਾਵੇਂ ਥੋੜ੍ਹਾ ਦੇਣਾ, ਭਾਵੇਂ ਗਲਾਸ ਦੇਣਾ, ਦੋ ਕਰਨਾ, ਜਿਹੜਾ ਵੀ ਸੰਗਤ ਆਉਂਦੀ ਸੀ ਥੋੜ੍ਹੀ ਇੱਕ ਬੰਦੇ, ਚਾਹ ਪਾਣੀ ਚੱਲਦੇ ਰਹੇ।
ਹਾਂਜੀ।
ਚਾਹ ਪਾਣੀ ਦੇ ਬਾਅਦ ਫਿਰ ਬਾਬੇ ਕਹਿਣ ਲੱਗੇ ਵੀ ਭਾਈ ਸੇਵਾ ਸਿਆਂ ਤੂੰ ਇੱਥੇ ਹੀ ਪਿਆ ਕਰ ਆਣ ਕੇ। ਉਦੋਂ ਸਾਈਕਲ 'ਤੇ ਸੁਨੇਹਾ ਘੱਲਦੇ ਹਨ, ਸਾਈਕਲ 'ਤੇ ਜਾਣਾ, ਫਿਰ ਉਹ ਤੋਂ ਬਾਅਦ ਗੱਡੀ ਆਈ, ਗੱਡੀ 'ਤੇ ਜਾਂਦੇ ਰਹੇ। ਅਤੇ ਇਸ ਤਰ੍ਹਾਂ ਦਾ ਟਾਈਮ ਫਿਰ ਇਹਨਾਂ ਨੇ ਇੱਥੇ ਦੇ ਡੇਰੇ ਦੇ ਵਿੱਚ ਜਦੋਂ ਛੱਤਿਆ, ਬਹੁਤ ਸੰਗਤ ਘੱਟ ਆਇਆ ਕਰਦੀ।
ਠੀਕ ਹੈ ਜੀ।
ਹਾਂ, ਬਾਟੀਆਂ ਵਿੱਚ ਚਾਹ ਪਿਲਾਉਣੀ, ਜਿਹੜੀ ਸੰਗਤ ਪ੍ਰਸ਼ਾਦਾ ਛਕਣਾ ਫੇਰ ਲਿਆਉਣਾ ਭਾਈ, ਜਾਂ ਬਾਜੀਗਰਾਂ ਨੂੰ ਬਾਅਦ ਵਿੱਚ ਬੁਲਾਉਣਾ, ਇਹਨਾਂ ਨੂੰ ਬੁਲਾ ਕੇ ਲਿਆਉਣਾ ਭਈ ਇਹਨਾਂ ਨੂੰ ਵਿੱਚ ਨਹੀਂ ਪ੍ਰਸ਼ਾਦਾ ਛਕਣਾ ਦੇਣਾ, ਇਹਨਾਂ ਨੂੰ ਬਾਅਦ ਵਿੱਚ ਛਕਾਉਣਾ, ਬੁਲਾ ਕੇ ਲਿਆਓ, ਸੰਗਰਾਂਦ ਵਾਲੇ ਦਿਨ ਪ੍ਰਸ਼ਾਦਾ ਛਕਣ, ਵਿੱਚ ਨਹੀਂ ਤੇ ਬਿਠਾਇਆ ਕਰਦੇ।
ਠੀਕ ਹੈ ਜੀ। ਅੱਛਾ ਬਾਬਾ ਜੀ।
ਅਤੇ ਫਿਰ ਕਹਿਣਾ ਭਾਈ ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਥਾਲੀਆਂ 'ਚ ਬਿਠਾਉਣ ਦੇਣ ਲੱਗੇ, ਮੈਂ ਤਾਂ ਇਹ ਗੱਲ ਨੂੰ ਕਹਿੰਦੇ ਹਾਂ ਵੀ ਆਪਣੇ ਆਪਣੇ ਧਰਮ 'ਤੇ ਰਿਹਾ ਕਰੋ।
ਵਾਹਿਗੁਰੂ।
ਫਿਰ ਲੋਕੀ ਬਾਟੀਆਂ 'ਤੇ ਛੱਡ ਦਿੱਤੀਆਂ, ਫਿਰ ਉਹ ਸਾਡੇ ਨਾਲ ਵੀ ਬਰਾਬਰ ਬਹਿ ਕੇ ਖਾਣ ਲੱਗ ਗਏ, ਫਿਰ ਬਾਬੇ ਵੀ ਹਟ ਗਏ ਕਹਿਣ ਤੋਂ।
ਅੱਛਾ ਜੀ।
ਫਿਰ ਸੰਗਤ ਹੁਣ ਤਾਂ ਸੰਗਰਾਂਦ ਨੂੰ ਸਾਰੇ 30 ਕੁ ਬੰਦੇ ਆਉਂਦੇ ਹੁੰਦੇ ਹਨ,
ਵਾਹਿਗੁਰੂ।
ਥੋੜ੍ਹੇ ਆਉਂਦੇ ਹਨ। ਫਿਰ ਉਹ ਤੋਂ ਬਾਅਦ ਕਹਿੰਦੇ ਵੀ ਸੇਵਾ ਸਿਆਂ ਦੇ ਤਾਂ ਮੇਲੇ ਹੀ ਲੱਗ ਜਾਣੇ ਨੇ।
ਵਾਹਿਗੁਰੂ।
ਫਿਰ ਉਹਦੇ ਤੋਂ ਬਾਅਦ ਮੈਨੂੰ ਅਤੇ ਭਜਨ ਸਿੰਘ ਨੂੰ ਅੰਮ੍ਰਿਤਸਰ ਲੈ ਗਏ ਬਾਬੇ।
ਅੱਛਾ ਜੀ।
ਅੰਮ੍ਰਿਤਸਰ ਲੈ ਜਾ ਅਸੀਂ ਗਏ ਅਤੇ ਇੱਕ ਰਾਤ ਅਸੀਂ ਉੱਥੇ ਰਹੇ ਗੁਰਦੁਆਰੇ।
ਹਾਂਜੀ।
ਗੁਰਦੁਆਰੇ ਤੋਂ ਬਾਅਦ ਬਾਬੇ ਕਹਿੰਦੇ ਵੀ ਇੱਥੇ ਠੰਡੀ ਖੂਹੀ ਹੈ ਸੁਣੀ ਦੀ, ਉੱਥੇ ਪੰਡਿਤ ਰਹਿੰਦਾ, ਉਹਦੇ ਦਰਸ਼ਨ ਕਰਨੇ।
ਅੱਛਾ ਜੀ। ਅੱਛਾ, ਦਰਬਾਰ ਸਾਹਿਬ ਅੰਮ੍ਰਿਤਸਰ ਜੀ?
ਨਾ ਠੰਡ ਅੰਮ੍ਰਿਤਸਰ।
ਠੀਕ ਹੈ ਜੀ।
ਉਹ ਫਿਰ ਠੰਡੀ ਖੂਹੀ ਦੇ ਜਦੋਂ ਗਏ, ਅਸੀਂ ਤਿੰਨੇ ਗਏ, ਅਤੇ ਜਦੋਂ ਆਪਣਾ ਗਏ ਅਤੇ ਪੰਡਿਤ ਨੂੰ ਪੁੱਛਿਆ ਵੀ ਭਵਿੱਖਬਾਣੀ ਕੀ ਹੈ, ਕਿਸ ਤਰ੍ਹਾਂ ਦਾ ਮੇਰਾ ਸਮਾਂ ਕਿਸ ਤਰ੍ਹਾਂ ਲੰਘੇਗਾ।
ਅੱਛਾ ਜੀ।
ਅਤੇ ਪੰਡਿਤ ਕਹਿਣ ਲੱਗਾ, ਬਾਬਾ ਜੀ ਤੁਹਾਡੇ ਤਾਂ ਬਹੁਤ ਤੁਹਾਡੇ ਡੇਰੇ ਬਣਨੇ ਆ, 3-4 ਡੇਰੇ ਬਣਨਗੇ ਤੁਹਾਡੇ।
ਅੱਛਾ ਜੀ।
ਅਤੇ ਉਹ ਫਿਰ ਬਾਬਾ ਜੀ ਕਹਿਣ ਲੱਗੇ, ਭਾਈ ਇਹਦਾ ਦੇਖਿਓ ਤੁਸੀਂ, ਸੇਵਾ ਤੁਹਾਡਾ ਵਿਆਹ ਕਦ ਹੋਊਗਾ? ਚੱਲ ਮੇਰਾ ਵਿਆਹ ਹੋ ਗਿਆ ਹੈ।
ਵਾਹਿਗੁਰੂ। ਵਾਹਿਗੁਰੂ।
ਤੇ ਉਹ ਪੰਡਿਤ ਕਹਿੰਦਾ, ਪੰਡਿਤ ਦੇਖ ਕੇ ਕਹਿੰਦਾ, ਮੇਰੀ ਪੱਤਰੀ ਵੇਖ ਕੇ ਕਹਿੰਦਾ, ਛੇਤੀ ਹੀ ਮੰਗਣਾ ਹੋ ਜੂਗਾ ਭਾਈ।
ਅੱਛਾ ਜੀ।
ਬਾਬਾ ਜੀ ਬਹੁਤ ਹੱਸੇ, ਕਹਿੰਦੇ ਭਾਈ ਇਹਦਾ ਤਾਂ ਵਿਆਹ ਹੋਏ ਨੂੰ ਸਾਲ ਸਵਾ ਸਾਲ ਹੋ ਗਿਆ, ਤੂੰ ਅਜੇ ਕਹਿਣਾ ਵੀ ਮੰਗਣਾ ਮੰਗਣਾ ਹੋਊਗਾ। ਉਹ ਕਹਿੰਦਾ ਜੀ ਬਸ ਮੇਰੇ ਤਾਂ ਐਂ, ਉਹ ਕਹਿੰਦੀ ਵੀ ਅਜੇ ਮੰਗਣਾ ਹੋਊਗਾ। ਫਿਰ ਬਾਬੇ ਆਏ, ਫਿਰ ਉਹ ਤੋਂ ਬਾਅਦ ਇੱਥੇ ਜਦੋਂ ਫਿਰ ਆਪਣਾ ਬੁਲਾਉਣ ਲੱਗ ਗਏ ਵੀ ਇੱਥੇ ਰਾਤ ਰਹਿਣਾ।
ਹਾਂਜੀ।
ਫਿਰ ਤਾਂ ਕਹਿਣ ਲੱਗੇ ਵੀ ਇੰਝ ਕਰਨਾ ਪਊਗਾ ਸੇਵਾ ਸਿਆਂ, ਵੀ ਜਿੰਨਾ ਚਿਰ ਬਚਨ ਮੰਨਣਾ ਨਾ,
ਹਾਂਜੀ। ਹਾਂਜੀ।
ਉਨਾ ਚਿਰ ਤਾਂ ਮੈਂ ਤੇਰਾ ਜ਼ਿੰਮੇਵਾਰ ਹਾਂ।
ਅੱਛਾ।
ਜੇ ਬਚਨ ਨਹੀਂ ਮੰਨਣਾ, ਪਰ ਇੱਕ ਕੰਮ ਹੈ ਵੀ ਜਦੋਂ ਜਿਹੜਾ ਵੀ ਟਾਈਮ ਲੈ ਲੈਣਾ ਨਾ, ਉਹ ਟਾਈਮ ਦੇ ਨਾਲ ਆ ਜਾਣਾ।
ਅੱਛਾ।
ਮੈਂ ਕਿਹਾ ਬਾਬਾ ਜੀ ਮੈਂ ਗ੍ਰਹਿਸਤੀ ਬੰਦਾ, ਮੇਰੇ ਤੇ ਤਾਂ ਅੱਗਾ ਪਿੱਛਾ ਹੋ ਜਾਣਾ। ਉਹ ਨਹੀਂ ਗੱਲ।
ਹਾਂਜੀ।
ਗੱਲ ਤਾਂ ਇਹ ਹੈ ਵੀ ਜਿਹੜਾ ਮੈਂ ਤੈਨੂੰ ਗੱਲ ਕਹਿਣੀ ਹੈ ਨਾ, ਉਹ ਮੰਨਣੀ ਹੈ।
ਸਤਿ।
ਮੈਂ ਕਿਹਾ ਜੀ ਠੀਕ ਹੈ। ਫਿਰ ਉਹਨਾਂ ਨੇ ਜ਼ਿੰਮੇਵਾਰੀ ਲਾ ਦਿੱਤੀ ਵੀ ਚੱਲ ਨਛੱਤਰ ਨਾਲ ਰਹਿਣ ਲੱਗ ਜਾਓ। ਉੱਥੇ ਆਪਣਾ ਬਾਬਾ ਜੀ ਨੇ ਖੇੜੇ ਘੱਲਣਾ ਵੀ ਹੁਕਮਨਾਮੇ ਬੁਲਾਉਣ ਵਾਸਤੇ, ਭਾਈ ਗ੍ਰੰਥੀ ਕੋਈ ਵੀ ਨਹੀਂ ਤਾ।
ਅੱਛਾ ਜੀ।
ਫਿਰ ਬਾਬਿਆਂ ਨੇ ਆਪ ਹੀ ਆਪਣਾ ਮਹਾਰਾਜ ਦੀ ਸਵਾਰੀ 'ਤੇ ਬਹਿ ਕੇ ਹੁਕਮਨਾਮੇ ਲੈਣਾ। ਤੇ ਖੇੜੇ ਵਾਲਾ ਫਿਰ ਜੱਲੋ ਵਾਲਾ ਆ ਗਿਆ, ਇਹ ਨਛੱਤਰ।
ਅੱਛਾ ਜੀ।
ਉਹ ਨਛੱਤਰ ਕਹਿਣ ਲੱਗਿਆ ਵੀ ਬਾਬਾ ਜੀ ਮੈਨੂੰ ਮਾਨਪੁਰ ਵਾਲੀ ਬੀਬੀ ਛੱਡ ਗਈ ਤੁਹਾਡੇ ਕੋਲ।
ਹਾਂਜੀ।
ਤੇ ਇਹ ਮਾਨਪੁਰ ਵਾਲੀ ਬੀਬੀ ਤੁਹਾਡੇ ਕੋਲ ਛੱਡ ਕੇ ਗਈ ਹੈ ਵੀ ਮੇਰੇ ਤੁਸੀਂ ਉਹ ਰੱਖ ਕੇ ਆ।
ਹਾਂਜੀ।
ਬਾਬਾ ਜੀ ਕਹਿਣ ਲੱਗੇ ਵੀ ਇੱਥੇ ਤੈਨੂੰ ਤਾਂ ਬੀਬੀ ਛੱਡ ਕੇ ਗਈ ਹੈ, ਮੈਨੂੰ ਉਰੇ ਕੌਣ ਛੱਡ ਕੇ ਗਿਆ? ਕਹਿੰਦਾ ਨਹੀਂ ਇਹ ਤਾਂ ਬਾਬਾ ਜੀ ਤੁਹਾਨੂੰ ਮੈਨੂੰ ਨਹੀਂ ਪਤਾ।
ਅੱਛਾ ਜੀ।
ਕਹਿੰਦੇ ਭਾਈ ਇਹ ਤਾਂ ਕਰਤੂਤ ਹੋਵੇ ਨਾ ਚੰਗੀ।
ਹਾਂਜੀ।
ਉਹਨੂੰ ਗਿਆਨੀ ਨੂੰ ਕਹਿਣ ਲੱਗੇ, ਤੇ ਜੇ ਕਰਤੂਤ ਚੰਗੀ ਹੋਵੇ ਤਾਂ ਜੀਟੀ ਰੋਡ 'ਤੇ ਬੰਦਾ ਬਹਿ ਜਾਵੇ ਤਾਂ ਮੇਲਾ ਲੱਗ ਜਾਂਦਾ ਗਿਆਨੀ ਜੀ।
ਹਾਂਜੀ।
ਜੇ ਕਰਤੂਤ ਨਾ ਚੰਗੀ ਹੋਵੇ ਬੰਦੇ ਦੀ, ਤੇ ਪਿੰਡ ਦੇ ਗੱਭੇ ਬਹਿ ਜਾਏ, ਉੱਥੇ ਵੀ ਜੁੱਤੀਆਂ ਖਾਂਦਾ ਹੈ।
ਹਾਂਜੀ।
ਉਹ ਚੁੱਪ ਕਰ ਗਿਆ। ਮੈਂ ਕਿਹਾ ਗਿਆਨੀ, ਗਿਆਨੀ ਤੇਰਾ ਤਾਂ ਭਲਾ ਨਹੀਂ ਹੁੰਦਾ, ਹੋਰ ਦੀ ਮੇਰੀ ਜ਼ਿੰਮੇਵਾਰੀ ਨਹੀਂ। ਬਾਬਾ ਜੀ ਛੱਡ ਕੇ ਨਾ ਖੁੰਡਾ ਫੜ ਕੇ ਅੰਦਰ ਵੜ ਗਏ।
ਮੈਨੂੰ ਕਹਿੰਦੇ ਸੇਵਾ ਸਿਆਂ ਐਡਾ ਵੱਡਾ ਬਚਨ। ਮੈਂ ਕਿਹਾ ਬਾਬਾ ਜੀ ਇਹਦੀ ਕਰਤੂਤ ਬੜੀ ਮਾੜੀ ਹੈ।
ਹਾਂਜੀ।
ਵੀ ਮੈਂ ਦੇਖਿਆ ਇਹਨੂੰ ਫਿਰਦਿਆਂ ਵੀ ਇਹ ਬੰਦਾ ਠੀਕ ਨਹੀਂ ਹੈਗਾ।
ਹਾਂਜੀ।
ਮੈਨੂੰ ਕਹਿੰਦੇ ਭਾਈ ਤੂੰ ਪੜਦੇ ਨਾਲ ਹੀ ਦੱਸ ਦਿੰਦਾ, ਤੂੰ ਤਾਂ ਜਿਹੜੀ ਮਿੱਟੀ ਕੁੱਟ ਦਿੱਤੀ।
ਅੱਛਾ ਜੀ।
ਮੈਂ ਕਿਹਾ ਤੁਸੀਂ ਜਦੋਂ ਕਹਿੰਦੇ ਹੋ ਵੀ ਬੰਦੇ ਦੀ ਕਰਤੂਤ ਠੀਕ ਹੋਣੀ ਚਾਹੀਦੀ ਹੈ।
ਹਾਂਜੀ।
ਇਹ ਕਰਤੂਤ ਇਹਦੀ ਹੈ ਨਹੀਂ ਠੀਕ। ਬਾਬਾ ਜੀ ਕਹਿੰਦੇ ਇਹ ਪਰਤ ਕੇ ਆ ਗਏ। ਕਹਿੰਦੇ ਭਾਈ ਜਿਹੜਾ ਸੇਵਾ ਨੂੰ ਠੀਕਰੀ ਵਾਲਾ ਹੈ।
ਹਾਂਜੀ।
ਪਟਿਆਲੇ।
ਹਾਂਜੀ, ਹੈਗਾ ਆਪਣੇ।
ਉਹ ਫੋਟੋ।
ਹਾਂਜੀ, ਫੁਹਾਰਾ ਚੌਂਕ ਤੋਂ ਅੱਗੇ।
ਹਾਂ ਗਿਆਨੀ ਜੀ, ਉਹ ਤਾਂ ਨਰਦੋਸ਼ਾ ਫਾਂਸੀ ਚੜ੍ਹਾਤਾ ਸੀ ਰਾਜੇ ਨੇ, ਤੇ ਫਿਰ ਪੰਜ ਖੰਡ ਪਾਠ ਰਖਾਤੇ।
ਵਾਹਿਗੁਰੂ। ਵਾਹਿਗੁਰੂ।
ਤੇ ਭਲਾ ਉਹਦਾ ਫੇਰ ਵੀ ਨਾ ਹੋਇਆ। ਇਹ ਤਾਂ ਕਰਤੂਤਾਂ, ਜਿਹੜੀਆਂ ਕਰਤੂਤਾਂ ਨਾ, ਮੇਰੇ ਨਾਲੋਂ ਤਾਂ ਕੀੜੀ ਦਾ ਦਾਣਾ ਵੀ ਚੰਗਾ ਹੈ।
ਵਾਹਿਗੁਰੂ।
ਗਿਆਨੀ ਜਿਹੜਾ ਲੈ ਕੇ ਘਰ ਨੂੰ ਆਪਣੀ ਖੁੱਡ ਨੂੰ ਆਉਂਦਾ, ਮੈਂ ਤਾਂ ਲੈ ਕੇ ਵੀ ਕੁਝ ਨਹੀਂ ਤਾਂ ਆਇਆ ਇੱਥੇ, ਨਾ ਕੋਈ ਕਿਸੇ ਨੂੰ ਲੈ ਕੇ ਆਇਆ ਨਾ ਛੱਡ ਕੇ ਆਇਆ।
ਹਾਂਜੀ।
ਇੱਥੇ ਤਾਂ ਕਰਤੂਤਾਂ ਦਾ ਮੁੱਲ ਪੈਣਾ ਹੈ। ਬਾਬੇ ਗਿਆਨੀ ਫਿਰ ਮੈਨੂੰ ਬਾਬਾ ਜੀ ਦੇ ਹੰਸਾਲੀ ਜਦੋਂ ਗਏ ਗੁਰਦੁਆਰੇ ਲੈ ਗਏ, ਮੈਨੂੰ ਕਹਿਣ ਲੱਗੇ ਸੇਵਾ ਸਿਆਂ ਇਹ ਤੂੜੀ ਦੀ ਪੰਡ ਖੁੱਲ੍ਹ ਜਾਏ ਨਾ, ਇਹ ਜਦੋਂ ਪਾਈਏ ਉਹ ਪੂਰੀ ਨਹੀਂ ਪੈਂਦੀ, ਤੇ ਰਹਿ ਜਾਂਦੀ ਹੈ, ਕਹਿੰਦਾ ਖਿੰਡ ਖੁੰਡ ਜਾਂਦੀ ਹੈ।
ਹਾਂਜੀ। ਵਾਹਿਗੁਰੂ।
ਮੈਂ ਕਿਹਾ ਬਾਬਾ ਜੀ ਉਹ ਮੈਂ ਤਾਂ ਗੱਲ ਕਹੀ ਹੈ ਵੀ ਇਹਦੇ ਅਸੂਲ ਨਹੀਂ ਗੰਦੇ, ਮੈਂ ਵੇਖ ਲਏ, ਮੈਂ ਤਾਂ ਕਿਹਾ।
ਠੀਕ ਹੈ ਜੀ।
ਕਹਿੰਦੇ ਭਈ ਅਸੀਂ ਕੱਢ ਤਾਂ ਦੇਵਾਂਗੇ ਇਹਨੂੰ, ਪਰ ਹੁਣ ਬਚ ਕੇ ਰਹੀਂ ਇਹਦੇ ਕੋਲੋਂ। ਮੈਂ ਕਿਹਾ ਬਚ ਕੇ ਬਾਬਾ ਜੀ, ਇਹ ਸਾਡਾ ਕੀ ਵਿਗਾੜ ਸਕਦਾ ਹੈ?
ਹਾਂਜੀ।
ਇਹ ਕਹਿੰਦੇ ਹਾਂ ਇਹ ਤਾਂ ਗੱਲ ਠੀਕ ਹੈ, ਜਿਹੜਾ ਪਰਦੇਸੀ ਬੰਦਾ ਹੁੰਦਾ ਤਾਂ ਕੁੱਤੇ ਵਰਗਾ ਹੁੰਦਾ ਹੈ।
ਅੱਛਾ ਜੀ।
ਜਦੋਂ ਮਰਜ਼ੀ ਘੂਰਦਾ। ਪਿੰਡ ਦੇ ਬੰਦੇ ਦੀ ਇੱਜ਼ਤ ਬਹੁਤੀ ਹੁੰਦੀ ਹੈ।
ਠੀਕ ਹੈ।
ਉਹ ਫਿਰ ਥੋੜ੍ਹਾ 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 ਸਮਾਂ ਲੰਘਦਾ ਗਿਆ, ਲੰਘਦਾ ਗਿਆ। ਉਹ ਇੱਕ ਦਿਨ ਕੁਦਰਤੀ ਨਾ ਇੱਕ ਬਰਾਤ ਦੀ ਜਨਾਨੀ ਸੀ, ਉਹ ਸਾਫ਼ ਕਰਦੀ ਸੀ ਕੋਈ ਅਲਮਾਰੀਆਂ।
ਅੱਛਾ ਜੀ।
ਅਤੇ ਬਾਬਾ ਜੀ ਵੀ ਆ ਗਏ ਮੱਥਾ ਟੇਕਣ, ਅਤੇ ਉਹ ਕਹਿੰਦੇ ਅੰਦਰ ਕੌਣ ਹੈ? ਮੈਂ ਕਿਹਾ ਜੀ ਤੁਸੀਂ ਦੇਖ ਲਓ। ਕਹਿੰਦੇ ਗਿਆਨੀ ਭੱਜ ਕੇ ਬਾਹਰ ਨਿਕਲਿਆ। ਬਾਬਾ ਜੀ ਕਹਿੰਦੇ ਗਿਆਨੀ ਜੀ ਕੀ ਕਰਦੇ ਹੋ? ਕਹਿੰਦਾ ਜੀ ਸਫਾਈ ਕਰਦੇ ਹਾਂ।
ਹਾਂਜੀ।
ਕਹਿੰਦਾ ਸਫਾਈ ਤਾਂ ਬਹੁਤ ਬਹੁਤ ਸਫਾਈ ਤੇ ਤੂੰ ਕਈ ਵਾਰੀ ਅੱਗੇ ਵੀ ਕਰ ਲਈ, ਹੁਣ ਫੇਰ ਕਰ ਦਿੱਤੀ। ਫਿਰ ਉਹਨੂੰ ਕਹਿੰਦੇ ਵੀ ਤੇਰਾ ਭਾਈ ਇਹ ਠੀਕ ਨਹੀਂ ਕੰਮ ਤੇਰੇ ਵਾਸਤੇ।
ਅੱਛਾ ਜੀ।
ਹੌਲੀ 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 ਲੰਘਦਾ ਗਿਆ ਟਾਈਮ। ਫਿਰ ਉਹ ਆਪਣਾ ਫੜਿਆ ਗਿਆ।
ਅੱਛਾ ਜੀ।
ਬਾਬਿਆਂ ਨੇ ਆਪੇ ਉਹਨੂੰ ਕਹਿ ਤਾ ਫਿਰ ਇਹਨੇ ਭਾਗ ਸਿੰਘ ਨੇ ਕਿਹਾ, ਬਾਬਾ ਜੀ ਗਿਆਨੀ ਦਾ ਬਹੁਤ ਚੰਗਾ ਹੈ।
ਹਾਂਜੀ।
ਵੀ ਜੇ ਭਾਗ ਸਿੰਘ ਨਾ, ਇਹ ਭਾਗ ਸਿੰਘ ਕਹਿੰਦਾ ਵੀ ਇਹਨੂੰ ਰੱਖੋ, ਇਹਨੂੰ ਜਾਣ ਨਹੀਂ ਦੇਣਾ। ਉਹ ਕਹਿੰਦਾ ਤੂੰ ਆਪਣੇ ਘਰ ਲੈ ਜਾ ਇਹਨੂੰ, ਇਹਨੂੰ ਗਿਆਨੀ ਨੂੰ।
ਹਾਂਜੀ।
ਉਹ ਫਿਰ ਬਹੁਤ ਉਹਨੇ ਇਸ ਗੱਲ ਦਾ ਨਾ ਥੋੜ੍ਹਾ ਜਿਹਾ ਬਾਬਿਆਂ ਨੂੰ ਦੱਸਿਆ ਹੀ ਆ, ਤੈਨੂੰ ਦੋ ਲੱਡੂ ਮੂੰਹ 'ਚ ਪਾ ਦਿੱਤੇ ਉਹਨੇ ਰਾਮ ਤੋਂ ਭਾਗ ਸਿੰਘ ਨੇ।
ਵਾਹਿਗੁਰੂ। ਵਾਹਿਗੁਰੂ।
ਜਦੋਂ ਦੋ ਲੱਡੂ ਪਾਏ ਨਾ, ਇੱਕ ਲੱਡੂ ਤੇ ਮੂੰਹ 'ਚ ਪਾਤਾ, ਇੱਕ ਪਿੱਛੋਂ ਹੋਰ ਧਿੱਕ ਦਿੱਤਾ।
ਇੱਕ ਪਾ ਕੇ ਨਾਲ ਦੀ ਨਾਲ ਦੂਜਾ ਪਾਤਾ।
ਦੂਆ, ਹਾਂ, ਧੱਕੇ ਨਾਲ।
hansali_wale baba ji ਦੇ ਮੂੰਹ 'ਚ।
ਹਾਂ।
ਹਾਂਜੀ।
ਤੇ ਕਹਿੰਦੇ ਭਾਈ ਇਹ ਕੰਮ ਨਹੀਂ ਕਰੀਦਾ ਹੁੰਦਾ, ਮੈਂ ਤਾਂ ਤੇਰਾ ਮਾਣ ਕਰਦਾ ਤੇ ਤੂੰ ਤਾਂ ਡੰਗਰਾਂ ਵਿੱਚ ਪਾਤਾ ਕੰਮ।
ਵਾਹਿਗੁਰੂ।
ਉਹ ਜਦੋਂ ਜਾਣ ਲੱਗੇ, ਗੰਡੂਆਂ ਵਾਲੇ ਬਾਬੇ ਆ ਗਏ, ਕਹਿੰਦੇ ਚਲੋ ਜੀ ਆਪਣਾ ਅੱਜ ਚਰਨ ਪਾਓ। ਉਹ ਕਹਿੰਦਾ ਪਹਿਲਾਂ ਮੇਰੇ ਚੱਲੋ।
ਭਾਗ ਸਿੰਘ।
ਭਾਗ ਸਿੰਘ। ਜਦ ਵਡਾਲੀ ਗਏ ਗੱਡੀਆਂ ਦੇ ਉੱਤੇ, ਵਡਾਲੀ ਗਏ ਤਾਂ ਬਾਬਾ ਜੀ ਵਡਾਲੀ ਤੋਂ ਮੁੜਨ ਲੱਗੇ ਇੱਧਰ ਨੂੰ ਡਫੇਲੇ ਵੱਲ ਨੂੰ।
ਹਾਂਜੀ।
ਤੇ ਉਹ ਕਹਿਣ ਲੱਗਾ ਵੀ ਮੈਂ ਪਹਿਲਾਂ ਮੇਰੇ ਜਾਓ, ਫਿਰ ਗੰਡੂਆਂ ਜਾਓ।
ਵਾਹਿਗੁਰੂ।
ਉਦੋਂ ਡਫੇਰੇ ਡੇਰਾ ਪਾਇਆ ਨਹੀਂ ਸੀ। ਉਹ ਜਦੋਂ ਉੱਥੇ ਲੰਮਾ ਪੈ ਗਿਆ ਨਾ ਗੱਡੀ ਕੋਲ, ਤੇ ਬਾਬਾ ਜੀ ਕਹਿੰਦੇ ਕੋਈ ਨਹੀਂ ਭਾਈ, ਗੰਡੂਆਂ ਤੋਂ ਹੋ ਕੇ ਫਿਰ ਤੇਰੇ ਚੱਲਾਂਗੇ।
ਹਾਂਜੀ। ਹਾਂਜੀ।
ਕਹਿੰਦਾ ਬਾਬਾ ਜੀ ਨਹੀਂ, ਉਹ ਮੇਰੇ ਪਰ ਦੀ ਗੱਡੀ ਭਾਵੇਂ ਲੰਘਾ ਦਿਓ, ਮੈਂ ਜਾਣ ਨਹੀਂ ਦੇਣਾ। ਕਹਿੰਦੇ ਐ ਨਹੀਂ ਕਰੋ, ਐ ਨਹੀਂ ਕਰੀਦਾ ਹੁੰਦਾ, ਮੰਨੀਦਾ ਹੁੰਦਾ। ਠੀਕ ਹੈ, ਤੂੰ ਤੇਰਾ ਰਹੇ ਇੱਜ਼ਤ ਕਰਦੇ ਹਾਂ, ਗੰਡੂਆਂ ਤੋਂ ਹੋ ਕੇ ਜਾਵਾਂਗੇ। ਉਹ ਕਹਿੰਦਾ ਇੱਕ ਮੇਰੇ ਨਾਲ ਬਚਨ ਕਰੋ।
ਅੱਛਾ ਜੀ।
ਵੀ ਹਾਂ, ਕਹਿੰਦੇ ਦੱਸ। ਕਹਿੰਦੇ ਦੀਵਾਲੀ ਵਾਲੀ ਰਾਤ ਨੂੰ ਬਾਬਾ ਜੀ ਵੀ ਮੈਂ ਤੁਹਾਨੂੰ ਆਪਣੇ ਘਰ ਲਿਜਾਣਾ, ਦੀਵਾਲੀ ਵਾਲੇ ਦਿਨ ਉੱਥੀ ਰਾਤ ਰੱਖਣਾ
ਘਰ।
ਘਰ।
ਹਾਂਜੀ।
ਉਹ ਕਹਿਣ ਲੱਗੇ ਵੀ ਚੰਗਾ ਭਾਈ, ਗੱਡੀ 'ਚੋਂ ਆਪਣੀ ਵਾਲੀ ਗੱਡੀ 'ਚ ਬਹਿ ਜਾ, ਇਹ ਤੇਰੀ ਮੰਨ ਲਾਂਗੇ ਇਹੀ ਗੱਲ। ਉਹ ਫਿਰ ਗੰਡੂਆਂ ਗਏ, ਗੰਡੂਆਂ ਜਾ ਕੇ ਉਹਨਾਂ ਨੇ ਵਾਜਾ ਧਰਿਆ। ਬਾਬਾ ਜੀ ਕਹਿਣ ਲੱਗੇ ਵੀ ਗੰਡੂਆਂ ਵਾਲੇ ਕਹਿੰਦੇ ਲਿਆ, ਕਹਿੰਦਾ 500 ਪੰਜ ਨੋਟ 100-100 ਦੇ ਧਰੇ, ਇੱਕ ਪੱਗ ਧਰੀ, ਬਾਬੇ ਵਾਜਾ ਵਜਾਉਂਦੇ ਹਨ। ਮਾਲਾ ਲਿਆਏ ਕੱਢ ਕੇ ਇੱਕ ਅੰਦਰੋਂ।
ਅੱਛਾ।
ਉਹ ਇੱਕ ਇੱਕ ਤੋਲੇ ਦੀ ਨਾ ਮਾਲਾ ਹੋਣੀ ਹੈ ਬਹੁਤ ਵੱਡੀ, 28 ਤੋਲੇ ਦੀ ਸੋਨੇ ਦੀ।
ਸੋਨੇ ਦੀ। ਅੱਛਾ, ਗੰਡੂ ਵਾਲੇ ਮਹਾਂਪੁਰਸ਼ ਕੱਢ ਲਿਆਏ।
ਹਾਂ, ਉੱਪਰ ਰੱਖ ਕੇ ਨਾ।
ਹਾਂਜੀ।
ਮੈਨੂੰ ਕਹਿੰਦੇ ਵੀ ਬਾਬਿਆਂ ਦੇ ਗਲ 'ਚ ਪਾ ਦੇ। ਇਹਨਾਂ ਦੇ ਉਹ ਪਿਛਲਾ ਕੁੰਡੀ ਜਿਹੜੀ ਨਾ ਬਹੁਤ ਮੋਟੀ ਸੀ।
ਅੱਛਾ ਜੀ।
ਇਹ 28 ਮਣਕਿਆਂ ਦੀ ਬਹੁਤ ਤਗੜੀ ਹੁੰਦੀ ਹੈ।
ਠੀਕ ਆ।
ਮੇਰੇ ਦਿਲ 'ਚ ਆਇਆ, ਮੈਂ ਕਿਹਾ ਬਾਬਿਆਂ ਨੇ ਪਾਣੀ ਫੇਰ ਕੇ ਦਿੱਤੀ ਹੋਣੀ ਐਡੀ ਬੜੀ ਮਾਲਾ ਏਡੇ ਏਡੇ ਮੁਣਕੇ।
ਸੋਨੇ ਦੀ।
ਜਦ ਮੈਂ ਪਾਈ ਬਾਬਿਆਂ ਦੇ ਗਲ 'ਚ, ਬਾਬਾ ਜੀ ਕਹਿੰਦੇ, ਗੰਡੂ ਵਾਲੇ ਕਹਿੰਦੇ, ਸੇਵਾ ਸਿਆਂ, ਤੂੰ ਤਾਂ ਕਹਿੰਦਾ ਨਾ ਨਕਲੀ ਹੈ। ਮੈਂ ਕਿਹਾ ਬਾਬਾ ਜੀ, ਮੇਰੇ ਮਨ 'ਚ ਆ ਗਈ ਵੀ ਐਡੀ ਵੱਡੀ ਮਾਲਾ। ਕਹਿੰਦਾ ਐਡੇ ਵੱਡੇ ਸੰਤਾਂ ਦੇ ਪਿਓਰ ਜਿਹੜੀ ਹੈ ਮਾਲਾ, ਇਹ ਮੈਂ ਗਲਤ ਮਾਲਾ ਥੋੜ੍ਹੀ ਪਾਉਣੀ ਸੀ ਇਹਨਾਂ ਦੇ ਗਲ 'ਚ।
ਤੁਹਾਡੇ ਮਤਲਬ ਮਨ ਦੀ ਗੱਲ ਬੁੱਝ ਲਈ ਬਾਬਾ ਜੀ ਨੇ।
ਮੇਰੇ ਮਨ ਦੀ ਬੁੱਝ ਲਈ।
ਤੁਹਾਡੇ ਮਨ 'ਚ ਜਿਹੜਾ ਫੁਰਨ ਆਇਆ ਬਾਬਾ ਜੀ ਨੇ ਦੱਸਤਾ।
ਹਾਂ, ਦੱਸ ਦਿੱਤਾ।
ਹਾਂਜੀ।
ਇਹ ਸਾਰੀਆਂ ਪੰਜ ਦੋ ਗੱਡੀਆਂ ਜਿਹੜੀਆਂ ਸੀਗੀਆਂ, ਸਾਰੇ ਹੀ ਬੰਦੇ ਬੈਠੇ।
ਅੱਛਾ ਜੀ।
ਫੇਰ ਗਏ ਬਘੀਰ ਉਹਦੇ।
ਅੱਛਾ ਜੀ।
ਆਪਣਾ ਭਾਗ ਸਿੰਘ ਦੇ।
ਭਾਗ ਸਿੰਘ।
ਆਹੋ, ਕੁੰਬੜੇ ਸੋਨੇ। ਉੱਥੇ ਜਦੋਂ ਗਏ, ਫਿਰ ਉਹਨੇ ਜਿੰਨਾ ਕੁਝ ਕੀਤਾ, ਕਹਿੰਦੇ ਬਾਬਾ ਜੀ, ਕਹਿੰਦੇ ਭਾਈ ਗਲਤ ਕੰਮ ਤਾਂ ਗਲਤ ਹੀ ਹੁੰਦਾ ਹੈ। ਫਿਰ ਉਹ ਜਦੋਂ ਗਿਆ ਦੀਵਾਲੀ ਵਾਲੀ ਰਾਤ ਨੂੰ, ਉਹਦੀ ਅੱਖ ਦੀਵਾਲੀ ਤੋਂ ਪਹਿਲਾਂ
ਅੱਛਾ ਜੀ।
ਉਹਦੀ ਅੱਖ ਇਹੀ ਹੈ ਵਿਗੜੀ ਨਾ, ਉਹਦਾ ਆਪਰੇਸ਼ਨ ਹੋਣ ਲੱਗ ਗਿਆ ਅੱਖ ਦਾ, ਦੋਵੇਂ ਅੱਖਾਂ ਗਲ ਗਈਆਂ, ਅੰਨ੍ਹਾ ਹੋ ਗਿਆ।
ਵਾਹਿਗੁਰੂ।
ਦੋਵੇਂ ਅੱਖਾਂ ਗਲ।
ਜਿਹਨੇ ਬਾਬਾ ਜੀ ਦੇ ਮੂੰਹ 'ਚ ਧੱਕੇ ਨਾਲ ਲੱਡੂ ਪਾਏ ਸੀ।
ਜਿਹੜਾ ਲੱਡੂ ਪਾਏ। ਆਇਆ ਤੇ ਉਹ ਆਪਰੇਸ਼ਨ ਕਰਾ ਕੇ ਆਇਆ ਤੇ ਮੈਨੂੰ ਮੰਜੀ ਤੇ ਬੈਠੇ ਬਾਬਾ ਜੀ ਬੈਠੇ। ਬਾਬਾ ਜੀ ਕਹਿੰਦੇ, ਜਾ ਭਾਈ ਭਾਗ ਸਿੰਘ ਬੈਠਾ, ਉਹਨੂੰ ਪੁੱਛ ਕੇ ਆ। ਉਹ ਭਾਈ ਅਸੀਂ ਤਾਂ ਉਡੀਕਦੇ ਹੀ ਰਹੇ, ਤੂੰ ਦੀਵਾਲੀ ਵਾਲੇ ਦਿਨ ਆਇਆ ਕਿਉਂ ਨਹੀਂ?
ਵਾਹਿਗੁਰੂ।
ਮੈਂ ਕਿਹਾ ਭਾਗ ਸਿੰਘ ਹੈ, ਪੱਟੀਆਂ ਬੱਧੀਆਂ ਹਨ ਉਹਦੇ ਵਿਚਾਰੇ, ਪੱਟੀਆਂ ਬੱਧੀਆਂ ਹਨ। ਤੇ ਮੈਂ ਕਿਹਾ ਭਾਗ ਸਿਆਂ, ਕਹਿੰਦਾ ਹਾਂ ਸੇਵਾ ਸਿਆਂ, ਪਛਾਣ ਲਿਆ ਮੈਂ, ਕਿਉਂ ਦੀਂਹਦਾ ਨਹੀਂ ਤਾਂ? ਮੈਂ ਕਿਹਾ ਬਾਬਾ ਜੀ ਕਹਿੰਦੇ ਨੇ ਤੂੰ ਦੀਵਾਲੀ ਵਾਲੇ ਦਿਨ ਆਇਆ ਤਾਂ ਹੈ ਨਹੀਂ ਸਾਨੂੰ ਲੈਣ।
ਹਾਂਜੀ।
ਉਹ ਮੈਨੂੰ ਕਹਿੰਦਾ, ਉਹ ਭਾਈ ਮੇਰੇ ਤੋਂ ਬੜੀ ਗਲਤੀ ਹੋ ਗਈ ਜਿਹੜੇ ਮੈਂ ਬਾਬਿਆਂ ਦੇ ਮੂੰਹ 'ਚ ਲੱਡੂ ਪਾਏ ਮੈਂ ਦੋਏ ਇਕੱਠੇ। ਮੈਂ ਤਾਂ ਦੋਨਾਂ ਅੱਖਾਂ ਤੇ ਹੀ ਜਾਂਦਾ ਰਿਹਾ, ਚੱਲ ਦੋਏ ਗਲ ਗਈਆਂ। ਕਹਿੰਦਾ ਇਹ ਸਾਧ ਦੇ ਨੇੜੇ ਨਾ ਗਲਤ ਵਚਨ ਨਾ ਬੋਲ ਲਿਓ ਕਿਤੇ, ਕੋਈ ਕਰੋ ਨਾ, ਮੈਂ ਤਾਂ ਆਪਣੀ ਕੀਤੀ ਲਈ ਜੇ ਖਵਾ।
ਵਾਹਿਗੁਰੂ।
ਹੋਰ ਨਾ ਕੋਈ ਕਰੇ। ਇਹ ਤਾਂ ਬਾਬਿਆਂ ਦੀ ਗੱਲ ਸੀ, ਇਹਨਾਂ ਦੀ ਕਿਰਪਾ।
ਇੱਕ ਬਾਪੂ ਜੀ ਤੁਸੀਂ ਹੋਰ ਦੱਸਿਆ ਸੀਗਾ, ਜਦੋਂ ਮਹਾਂਪੁਰਸ਼ ਕਿਸੇ ਦੇ ਘਰ ਗਏ ਸੀਗੇ, ਉਹ ਕਹਿੰਦਾ ਵੀ ਮੰਜੇ 'ਚ ਰਜਾਈ 'ਚ ਪਿਆ ਸੀ, ਕਹਿੰਦਾ ਵੀ ਬਾਥਰੂਮ ਦਾ ਇੱਥੇ ਹੀ ਹੋ ਜਾਵੇ, ਵੀ ਬਾਥਰੂਮ ਵਿੱਚ ਹੀ ਜਾਣਾ ਨਾ ਪਵੇ ਬਾਹਰ।
ਉਹ ਉਹ ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ। ਉਹਦਾ ਵੀ ਦੱਸਿਓ ਜੀ।
ਉਹ ਬਖਸ਼ੀਸ਼ ਨੂੰ ਤਾਂ ਐਂ ਸੀ।
ਮੈਂ ਜਦੋਂ ਦੋ ਦੀਵਾਨ ਲੱਗੇ ਨਾ ਬਾਬੇ ਇਹਦੇ ਰਾੜਾ ਸਾਹਿਬ ਵਾਲਿਆਂ ਦੇ, ਇੱਥੇ, ਤਾਂ ਮੈਂ ਕਿਹਾ ਬਾਬਾ ਜੀ ਮੇਰੀ ਸਲਾਹ ਹੈ, ਮੇਰਾ ਅੰਮ੍ਰਿਤ ਛਕਣ ਦੀ ਸਲਾਹ ਹੈ।
ਹਾਂਜੀ,
ਮੈਨੂੰ ਕਹਿੰਦੇ ਅੰਮ੍ਰਿਤ ਭਾਈ ਕਿਆ ਅੰਮ੍ਰਿਤ ਚ ਪਿਆ, ਤੂੰ ਮੈਨੂੰ ਇਸ਼ਨਾਨ ਕਰਾਉਣਾ, ਸਵੇਰੇ ਉੱਠਦਾ ਹੈ ਅੰਮ੍ਰਿਤ 'ਚ, ਜੇ ਅੰਮ੍ਰਿਤ ਛਕਣਾ ਜਾ ਬਖਸ਼ੀਸ ਨੂੰ ਪੁੱਛ ਕੇ ਆ।
ਅੱਛਾ ਜੀ।
ਮੈਂ ਕਿਹਾ ਬਾਬਾ ਜੀ ਅੰਮ੍ਰਿਤ ਮੈਂ ਤੁਹਾਨੂੰ ਪੁੱਛਦਾ, ਬਖਸ਼ੀਸ ਨੂੰ ਤਾਂ ਮੈਂ ਕੀ ਲੈਣਾ?
ਹਾਂਜੀ।
ਕਹਿੰਦੇ ਪੁੱਛ ਕੇ ਆ। ਮੈਂ ਗਿਆ, ਮੈਂ ਕਿਹਾ ਮੈਂ ਆਪਣਾ ਬਖਸ਼ੀਸ, ਮੈਂ ਚਾਚਾ ਲੱਗਦਾ ਹੈ।
ਅੱਛਾ ਜੀ।
ਮੈਂ ਕਿਹਾ ਬਖਸ਼ੀਸ ਹਾਂ ਚਾਚਾ, ਮੇਰੀ ਸਲਾਹ ਹੀ ਅੰਮ੍ਰਿਤ ਛਕਣ ਦੀ ਵੀ ਬਾਬਿਆਂ ਨੇ ਤੇਰੇ ਕੋਲ ਘੱਲਿਆ। ਕਹਿੰਦਾ ਉਹ ਭਾਈ ਮੈਂ ਨਾ ਸਿਆਲ 'ਚ ਹੀ ਪਏ ਤੇ ਉੱਥੇ ਅੰਦਰ, ਤੇ ਮੈਂ ਕਿਹਾ ਬਾਬਾ ਜੀ ਭਈ ਕੋਈ ਇਹੀ ਜਿਹੀ ਸਕੀਮ ਹੋਵੇ ਨਾ ਜਿਹੜਾ ਮੂਤ ਆਪਣੇ ਆਪ ਬਾਹਰ ਜਾਈਏ, ਬੰਦੇ ਨੂੰ ਉੱਠਣਾ ਨਾ ਪਵੇ ਸਿਆਲ 'ਚ ਰਜਾਈ 'ਚ।
ਹਾਂਜੀ, ਰਜਾਈ ਦੇ ਵਿੱਚੋਂ, ਅੱਛਾ ਜੀ।
ਇਹੀ ਜਿਹੀ ਕੋਈ ਸਕੀਮ ਹੋਵੇ।
ਵਾਹਿਗੁਰੂ।
ਤਾਂ ਬਾਬਾ ਜੀ ਕਹਿੰਦੇ ਕੋਈ ਨਹੀਂ ਮਹਾਰਾਜ ਕਿਰਪਾ ਕਰੇ ਰਵੇ ਭਾਈ। ਉਹ ਫਿਰ ਕਹਿੰਦਾ ਮੈਨੂੰ ਤਾਂ 16 ਸਾਲ ਹੋ ਗਏ ਨਾਲੀ ਲਾਈ ਨੂੰ, ਮੈਂ ਆਪੇ ਲਾਉਣਾ।
ਵਾਹਿਗੁਰੂ।
ਕਹਿੰਦਾ ਮੈਨੂੰ ਕਿਉਂ ਪਾਪੀ ਨੂੰ ਛੇੜਨ ਆਇਆ?
ਵਾਹਿਗੁਰੂ।
ਵੀ ਅੰਮ੍ਰਿਤ ਛਕ ਬਾਬਿਆਂ ਨੇ ਜਿਵੇਂ ਕਹਿੰਦਾ।
ਅੱਛਾ ਜੀ।
ਮੈਨੂੰ ਤਾਂ ਪਾਪੀ ਨੂੰ ਕਹਿੰਦਾ ਮੈਂ ਕਹਿ ਬੈਠਿਆ, ਮੈਨੂੰ 16 ਸਾਲ ਹੋ ਗਏ ਨਾਲੀ ਲੱਗੀ ਨੂੰ। ਕਹਿੰਦਾ ਮੈਂ ਕਹਿੰਦਾ ਸਕੀਮ ਦੱਸਦਾ, ਪਹਿਲਾਂ ਬਾਬੇ ਹੱਸ ਪਏ, ਫਿਰ ਮੈਨੂੰ ਕਹਿੰਦੇ ਸ਼ਾਇਦ ਤੇਰੀ ਮਨ ਦੀ ਤਮੰਨਾ ਹੋ ਜਾਏ ਭਾਈ, ਨਾ ਹੀ ਉੱਠਣਾ ਪਵੇ, ਆਪਣੇ ਆਪ ਹੀ ਜਾਈਏ।
ਵਾਹ।
ਐਂ ਕਹਿੰਦਾ।